ਫੁੱਲ ਜ਼ੋਰ ਨਾਲ ਲੱਗਣਾ। ਅਸੀਂ ਇਹ ਨਹੀਂ ਵੀ ਅਖੀਰਲੇ ਕਾਂਗਰਸ ਅਕਾਲੀਆਂ ਵਾਂਗੂ ਨਹੀਂ ਅਖੀਰਲੇ ਹਫਤੇ ਕੰਮ ਕਰਨਾ। ਸਾਡੇ ਬੰਦੇ ਤੇ ਪਹਿਲੇ ਜਿੱਦਣ ਟਿਕਟ ਅਨਾਊਂਸ ਉਦਣ ਤੋਂ ਹੀ ਲੱਗ ਪਏ ਆ। ਲੋਕਤੰਤਰ ਦਾ ਘਾਣ ਹੋ ਰਿਹਾ, ਪੰਜਾਬ ਦੇ ਹੱਕ ਖੋਏ ਜਾ ਰਹੇ। ਲੋਕਾਂ ਨੇ ਇਹ ਵੀ ਮਨ ਬਣਾਇਆ ਕਿ ਮਾਨ ਸਾਹਿਬ ਦੀ ਅਗਵਾਈ 'ਚ 13 ਐਮਪੀ ਭੇਜਣੇ ਆ ਜਿਹੜੇ ਜ਼ੋਰਦਾਰ ਤਰੀਕੇ ਨਾਲ ਦੇਸ਼ ਦੇ ਲੋਕਤੰਤਰ ਔਰ ਪੰਜਾਬ ਦੇ ਹੱਕਾਂ ਤੇ ਪਹਿਰਾ ਦੇ ਸਕਣ। ਇਹ ਅਕਾਲੀ ਭਾਜਪਾ ਵਾਲੇ ਕੋਈ ਕੁਸਕਦਾ ਨਹੀਂ ਉੱਥੇ, ਜਿੰਨੇ ਕਾਂਗਰਸੀ ਗਏ ਆ ਸੈਂਟਰ 'ਚ, ਇਹਨਾਂ ਦਾ ਫਰਜ਼ ਬਣਦਾ ਹੈ। ਜਦੋਂ ਗੂੰਗੇ ਭੇਜ ਦੇਣਗੇ ਕਿੱਥੋਂ ਬੋਲਣਗੇ? ਤਾਂ ਮਾਨ ਸਾਹਿਬ ਨੇ ਇਸ ਵਾਰ ਅਪੀਲ ਕੀਤੀ ਆ ਔਰ ਮੈਨੂੰ ਵੀ ਸ਼੍ਰੀ ਅਨੰਦਪੁਰ ਸਾਹਿਬ ਵਰਗੀ ਪਵਿੱਤਰ ਧਰਤੀ ਤੋਂ ਮੌਕਾ ਦਿੱਤਾ ਹੈ।
ਅਨੰਦਪੁਰ ਸਾਹਿਬ ਹਲਕੇ ਤੋਂ ਹਰ ਵਾਰ ਚੰਦੂਮਾਜਰਾ ਖੜਦੇ ਆ ਰਹੇ ਨੇ, ਕਿਵੇਂ ਲੱਗਦਾ, ਕਿਵੇਂ ਦਾ ਮੁਕਾਬਲਾ ਹੈ?
ਯਾਰ ਪਹਿਲਾਂ ਖੜੇ ਸੀ, ਜਿਤਾ ਵੀ ਦਿੱਤਾ ਲੋਕਾਂ ਨੇ 14 ਚ, ਤੇ ਪੁੱਤ ਦੇ ਉੱਥੇ ਪਟਿਆਲੇ ਸਾਰੇ ਪੈਸੇ ਲਾਤੇ, ਅਨੰਦਪੁਰ ਸਾਹਿਬ ਵਾਲੇ ਲੋਕਾਂ ਦੇ ਪੈਸੇ ਉੱਥੇ ਲਾਤੇ। ਇਹਨਾਂ ਦੀ ਲੜਾਈ ਆਪਣੇ ਪੁੱਤਾਂ ਨੂੰ ਰਾਜਨੀਤਿਕ ਸੈੱਟ ਕਰਨ ਦੀ ਆ, ਸਾਡੀ ਲੜਾਈ ਪੰਜਾਬ ਦੇ ਪੁੱਤਾਂ ਨੂੰ ਬਿਹਤਰ ਬਣਾਉਣ ਦੀ।
ਵਿਧਾਨ ਸਭਾ ਹਲਕਾ ਅਨੰਦਪੁਰ ਸਾਹਿਬ ਤੋਂ ਕੈਂਡੀਡੇਟ ਨੇ ਸਾਡੇ ਨਾਲ ਮਲਵਿੰਦਰ ਸਿੰਘ ਕੰਗ। ਕੰਗ ਸਾਹਿਬ, ਕਿਵੇਂ ਦੇਖਦੇ ਹੋ? ਕੰਗ ਸਾਹਿਬ, ਕਿਵੇਂ ਦੇਖਦੇ ਹੋ ਅੱਜ ਖਰੜ ਦਾ ਜਿਹੜੇ ਦਫ਼ਤਰ ਦਾ ਉਦਘਾਟਨ ਕੀਤਾ ਜਾ ਰਿਹਾ ਹੈ, ਖਰੜ ਦੇ ਦਫ਼ਤਰ ਦਾ ਜੀ?
ਅੱਜ ਸਾਡੇ ਜਿਹੜੇ ਖਰੜ ਹਲਕਾ ਹੈ ਉੱਥੇ ਤੁਹਾਨੂੰ ਪਤਾ ਇਲੈਕਸ਼ਨ ਤੇ ਜ਼ੋਰਾਂ ਤੇ ਆ। ਅੱਜ ਇਸ ਕਨਸਟੀਟੂਐਂਸੀ ਦਾ ਆਫਿਸ ਜਿਹੜਾ ਆ ਫਾਰਮਲੀ ਅੱਜ ਸ਼ੁਰੂ ਕਰ ਰਹੇ ਆ ਔਰ ਸਾਡੇ ਤਮਾਮ ਜਿਹੜੇ ਪਾਰਟੀ ਦੇ ਲੀਡਰ, ਵਲੰਟੀਅਰ ਸਾਹਿਬਾਨਾਂ ਦਾ ਇਹ ਕਹਿਣਾ ਸੀ ਵੀ ਅਸੀਂ ਫੁੱਲ ਜ਼ੋਰ ਨਾਲ ਲੱਗਣਾ। ਅਸੀਂ ਇਹ ਨਹੀਂ ਵੀ ਅਖੀਰਲੇ ਕਾਂਗਰਸ ਅਕਾਲੀਆਂ ਵਾਂਗੂ ਨਹੀਂ ਅਖੀਰਲੇ ਹਫਤੇ ਕੰਮ ਕਰਨਾ। ਸਾਡੇ ਬੰਦੇ ਤੇ ਪਹਿਲੇ ਜਿੱਦਣ ਟਿਕਟ ਅਨਾਊਂਸ ਉਦਣ ਤੋਂ ਹੀ ਲੱਗ ਪਏ ਆ। ਤੋ ਉਹਨਾਂ ਨੇ ਕਿਹਾ ਸੀ ਇੱਕ ਸੈਂਟਰਲਾਈਜ਼ ਜਗ੍ਹਾ ਹੋਣੀ ਚਾਹੀਦੀ ਜਿੱਥੇ ਪਲੈਨਿੰਗ ਕਰਕੇ ਸਵੇਰੇ ਤੁਰਨਾ, ਰਾਤ ਨੂੰ। ਸੋ ਅੱਜ ਸਾਡੇ ਬੀਬਾ ਜੀ ਜਿਹੜੇ ਇੱਥੋਂ ਦੇ ਐਮਐਲਏ ਵੀ ਹੈ ਔਰ ਸਾਡੇ ਮੰਤਰੀ ਵੀ ਹੈ ਪੰਜਾਬ ਦੇ, ਉਹ ਵੀ ਰਹਿਣਗੇ ਔਰ ਸਾਡੀ ਸਾਰੀ ਪੂਰੀ ਲੀਡਰਸ਼ਿਪ ਜਿਹੜੀ ਹੈ ਖਰੜ ਹਲਕੇ ਦੀ ਉਹ ਅੱਜ ਰਹੂਗੀ ਔਰ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਅਸੀਂ ਸ਼ੁਰੂ ਕਰ ਰਹੇ ਹਾਂ।
ਕਿਵੇਂ ਲੱਗਦਾ ਹੈ ਅਨੰਦਪੁਰ ਸਾਹਿਬ ਪੂਰੇ ਹਲਕੇ ਦੇ ਵਿੱਚ ਹੀ ਤੁਸੀਂ ਚੋਣ ਪ੍ਰਚਾਰ ਕਰ ਰਹੇ ਹੋ, ਗਲੀ ਗਲੀ ਘਰ ਘਰ ਜਾ ਰਹੇ ਹੋ, ਕੋਈ ਦਿੱਕਤਾਂ ਆ ਰਹੀਆਂ ਹੋਣ, ਕਿਵੇਂ ਦੇ ਲੋਕਾਂ ਦਾ ਕਿੰਨਾ ਕੁ ਜਿਹੜਾ ਹੌਸਲਾ ਅਫਜ਼ਾਈ ਮਿਲਦੀ ਪਈ?
ਪੰਜਾਬ ਦੇ ਜਿਹੜੇ ਲੋਕ ਹੈ ਨਾ, ਇਹ ਬੜੇ ਜਾਗਰੂਕ ਲੋਕ ਹੈ। ਹੁਣ ਲੋਕ ਕੋਈ ਵੀ ਗੱਲ ਹੋਵੇ ਉਹ ਕੰਪੇਅਰ ਕਰਦੇ ਆ ਪਿਛਲਿਆਂ ਨਾਲ, ਔਰ ਜਦੋਂ 70-75 ਸਾਲ ਦਾ ਪੂਰਾ ਇੱਕ ਵੱਡਾ ਅਰਸਾ ਆ ਅਕਾਲੀ ਭਾਜਪਾ ਕਾਂਗਰਸ ਦਾ, ਮਾਨ ਸਾਹਿਬ ਨੂੰ ਤੇ ਹੋਈ 2 ਸਾਲ ਹੈ ਔਰ 2 ਸਾਲਾਂ ਜਿਸ ਬਿਹਤਰ ਤਰੀਕੇ ਨਾਲ ਨੌਜਵਾਨੀ ਔਰ ਕਿਸਾਨੀ ਔਰ ਜਿਹੜਾ ਸਾਡਾ ਛੋਟਾ ਕਾਰੋਬਾਰੀ ਹੈ, ਦੁਕਾਨਦਾਰ, ਉਹਦੀ ਬਿਹਤਰੀ ਲਈ ਮਾਨ ਸਾਹਿਬ ਨੇ ਕੰਮ ਕੀਤਾ ਹੈ, ਲੋਕ ਸੰਤੁਸ਼ਟ ਹੈ ਔਰ ਲੋਕਾਂ ਨੇ ਇਹ ਮਨ ਬਣਾਇਆ ਵੀ ਇਹਨਾਂ ਨੂੰ ਅਜੇ ਸਮਾਂ ਦੇਣਾ ਹੈ। ਔਰ ਅੱਜ ਜਿਸ ਤਰੀਕੇ ਨਾਲ ਦੇਸ਼ 'ਚ ਲੋਕਤੰਤਰ ਦਾ ਘਾਣ ਹੋ ਰਿਹਾ, ਪੰਜਾਬ ਦੇ ਹੱਕ ਖੋਏ ਜਾ ਰਹੇ, ਲੋਕਾਂ ਨੇ ਇਹ ਵੀ ਮਨ ਬਣਾਇਆ ਕਿ ਮਾਨ ਸਾਹਿਬ ਦੀ ਅਗਵਾਈ 'ਚ 13 ਐਮਪੀ ਭੇਜਣੇ ਆ ਜਿਹੜੇ ਜ਼ੋਰਦਾਰ ਤਰੀਕੇ ਨਾਲ ਦੇਸ਼ ਦੇ ਲੋਕਤੰਤਰ ਔਰ ਪੰਜਾਬ ਦੇ ਹੱਕਾਂ ਤੇ ਪਹਿਰਾ ਦੇ ਸਕਣ ਔਰ ਦੇਸ਼ ਦੀ ਸਭ ਤੋਂ ਵੱਡੀ ਜਿਹੜੀ ਪੰਚਾਇਤ ਹੈ ਉੱਥੇ ਪੰਜਾਬ ਦੀ ਆਵਾਜ਼ ਬਣ ਕੇ ਜਿਹੜੇ ਆ ਮਾਨ ਸਾਹਿਬ ਦੇ ਜਿਹੜੇ ਸਿਪਾਹੀ ਸਾਡੇ ਵਰਗੇ ਉਹ ਜਾਣਗੇ ਔਰ ਪੰਜਾਬ ਦੇ ਹੋ ਰਹੇ ਹੱਕਾਂ ਤੇ ਡਾਕੇ ਨੂੰ ਰੋਕਣਗੇ।
ਕੰਗ ਸਾਹਿਬ, ਕਿਵੇਂ ਦੇਖਦੇ ਹੋ ਕੇਜਰੀਵਾਲ ਸਾਹਿਬ ਦਾ ਕੰਪੇਨਿੰਗ ਦੇ ਵਿੱਚ ਨਾ ਹੋਣਾ, ਕਿਉਂਕਿ ਜੇਲ੍ਹ 'ਚ ਨਜ਼ਰਬੰਦ ਨੇ, ਉਹਨਾਂ ਦਾ ਨਾ ਹੋਣਾ ਕੰਪੇਨਿੰਗ 'ਚ ਕਿੰਨਾ ਕੁ ਜਿਹੜਾ ਘਾਟਾ ਲੱਗਦਾ?
ਦੇਖੋ ਗੱਲ ਇਹ ਆ, ਅਰਵਿੰਦ ਕੇਜਰੀਵਾਲ ਜੀ ਨੇ ਇੱਕ ਅਲਟਰਨੇਟਿਵ ਪੋਲਿਟਿਕਸ ਦੇਸ਼ ਨੂੰ ਦਿੱਤੀ ਹੈ ਔਰ ਬੀਜੇਪੀ ਨੂੰ ਇਹੀ ਡਰ ਸਤਾ ਰਿਹਾ ਹੈ ਇਹਨਾਂ ਦਾ ਮਕਸਦ ਹੈ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਇਲੈਕਸ਼ਨ ਕੈਂਪੇਨ 'ਚ ਨਹੀਂ ਜਾਣ ਦੇਣਾ, ਕਿਉਂਕਿ ਜਿਸ ਮਜ਼ਬੂਤੀ ਨਾਲ ਉਹ ਸੜਕ ਤੋਂ ਲੈ ਕੇ ਸੰਸਦ ਤੱਕ ਭਾਜਪਾ ਦੀਆਂ ਨੀਤੀਆਂ ਨੂੰ ਬੇਨਕਾਬ ਕਰਦੇ ਆ ਔਰ ਤਾਨਾਸ਼ਾਹੀ ਦੇ ਖਿਲਾਫ ਔਰ ਲੋਕਤੰਤਰ ਦੇ ਹੱਕ 'ਚ ਭੁਗਤਦੇ ਆ, ਇਹ ਡਰ ਸਤਾ ਰਹੇ, ਇਸ ਕਰਕੇ ਇਹਨਾਂ ਨੇ ਜੇਲ੍ਹ 'ਚ ਬੰਦ ਕੀਤਾ। ਇਹਨਾਂ ਨੂੰ ਤੇ ਇਹ ਸੀ ਵੀ ਇਹ ਪਾਰਟੀ ਖਤਮ ਹੋ ਜਾਊਗੀ, ਲੀਡਰਸ਼ਿਪ ਜੇਲ੍ਹ ਸੁੱਟ ਦਾਂਗੇ। ਪਾਰਟੀ ਜਿਸ ਦਿਨ ਦੇ ਅਰਵਿੰਦ ਜੀ ਨੂੰ ਇਹਨਾਂ ਨੇ ਅੰਦਰ ਕੀਤਾ, ਪਾਰਟੀ ਦੁੱਗਣੇ ਜ਼ੋਰ ਸ਼ੋਰ ਨਾਲ, ਪਾਰਟੀ ਦੇ ਜਿਹੜੇ ਸਾਡੇ ਅਸਲੀ ਯੋਧੇ ਆ, ਨਿਸਵਾਰਥ ਭਾਵਨਾ ਜਿਹੜੇ ਕੰਮ ਕਰ ਰਹੇ ਆ, ਉਹ ਇੱਕ ਇੱਕ ਬੰਦਾ ਪੂਰੇ ਦੇਸ਼, ਮੈਂ ਪੰਜਾਬ ਦੀ ਗੱਲ ਨਹੀਂ ਕਰ ਰਿਹਾ, ਦਿੱਲੀ ਦੇ ਰਾਮਲੀਲਾ ਗਰਾਊਂਡ ਨੇ ਅਸਰ ਦਿਖਾਇਆ, ਟ੍ਰੇਲਰ ਦਿਖਾਇਆ, ਲੋਕ ਲਾਮਬੰਦ ਹੋ ਰਹੇ ਆ ਔਰ ਤਾਨਾਸ਼ਾਹੀ ਸਰਕਾਰ ਨੂੰ ਜਵਾਬ ਦੇਣ।
ਕੇਂਦਰ ਵੱਲੋਂ ਜਿਹੜਾ ਪੈਸਾ ਰੋਕਿਆ ਜਾਂਦਾ ਆ, ਪੰਜਾਬ ਦਾ ਵੀ ਪੈਸਾ, ਦਿੱਲੀ ਦਾ ਵੀ ਰੋਕਿਆ ਗਿਆ ਸੀ, ਕਿਵੇਂ ਦੇਖੋਗੇ? ਕਿਉਂਕਿ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਵੀ ਪੂਰੀ ਮਜ਼ਬੂਤ ਆ, ਪੰਜਾਬ ਦੇ ਵਿੱਚ ਵੀ ਨਜ਼ਰ ਆ ਰਹੀ ਹੈ ਪੂਰੀ ਮਜ਼ਬੂਤ ਹੈ, ਪਰ ਕੀ ਲੱਗਦਾ ਜੇ ਪੈਸਾ ਹੀ ਇੱਦਾਂ ਕੇਂਦਰ ਰੋਕੀ ਜਾਊਗੀ, ਕਿਵੇਂ ਹੱਲ ਨਿਕਲੂਗਾ?
ਤੇ ਇਸ ਕਰਕੇ ਤੇ ਕਹਿ ਰਹੇ ਆ, ਉਹ ਮੈਜੋਰਿਟੀ ਦੇ ਹੰਕਾਰ 'ਚ ਰੋਕ ਰਹੇ। ਜਦੋਂ ਮੈਂਬਰ ਇਹ ਅਕਾਲੀ ਭਾਜਪਾ ਵਾਲੇ ਕੋਈ ਕੁਸਕਦਾ ਨਹੀਂ ਉੱਥੇ, ਜਿੰਨੇ ਕਾਂਗਰਸੀ ਗਏ ਆ ਸੈਂਟਰ 'ਚ, ਇਹਨਾਂ ਦਾ ਫਰਜ਼ ਬਣਦਾ ਕਿ ਕਿਸਾਨਾਂ ਤੇ ਜਿਹੜਾ ਅਤਿਆਚਾਰ ਹੋ ਰਿਹਾ, ਜਵਾਨਾਂ ਨੂੰ ਅਗਨੀਵੀਰ ਬਣਾਇਆ ਜਾ ਰਿਹਾ, ਦੇਸ਼ ਨੂੰ ਨਫ਼ਰਤ ਦੇ ਰੰਗ 'ਚ ਰੰਗਣ ਦੀ ਕੋਸ਼ਿਸ਼ ਭਾਜਪਾ ਕਰ ਰਹੀ ਹੈ, ਸੂਬਿਆਂ ਦੇ ਹੱਕ ਮਾਰੇ ਜਾ ਰਹੇ ਆ, ਉਹਦੇ ਖਿਲਾਫ ਮੈਂਬਰ ਪਾਰਲੀਮੈਂਟ ਦਾ ਫਰਜ਼ ਹੈ ਗੱਲ ਕਰਨਾ। ਤੇ ਜਦੋਂ ਗੂੰਗੇ ਭੇਜ ਦੇਣਗੇ, ਕਿੱਥੋਂ ਬੋਲਣਗੇ? ਤਾਂ ਮਾਨ ਸਾਹਿਬ ਨੇ ਇਸ ਵਾਰ ਅਪੀਲ ਕੀਤੀ ਆ ਔਰ ਮੈਨੂੰ ਵੀ ਸ਼੍ਰੀ ਅਨੰਦਪੁਰ ਸਾਹਿਬ ਵਰਗੀ ਪਵਿੱਤਰ ਧਰਤੀ ਤੋਂ ਮੌਕਾ ਦਿੱਤਾ ਹੈ। ਪੰਜਾਬ ਦੇ ਹੱਕਾਂ ਤੇ ਪਹਿਰਾ ਵੀ ਦੇਵਾਂਗੇ ਔਰ ਤਾਨਾਸ਼ਾਹੀ ਜਿਹੜੀ ਸਰਕਾਰ ਹੈ ਉਹਨੂੰ ਬਾਹਰ ਦਾ ਰਸਤਾ ਦਿਖਾਵਾਂਗੇ।
ਅਨੰਦਪੁਰ ਸਾਹਿਬ ਹਲਕੇ ਤੋਂ ਆਖਰੀ ਸਵਾਲ ਹੈ, ਅਨੰਦਪੁਰ ਸਾਹਿਬ ਹਲਕੇ ਤੋਂ ਹਰ ਵਾਰ ਚੰਦੂਮਾਜਰਾ ਖੜਦੇ ਆ ਰਹੇ ਨੇ, ਕਿਵੇਂ ਲੱਗਦਾ, ਕਿਵੇਂ ਦਾ ਮੁਕਾਬਲਾ?
ਯਾਰ ਪਹਿਲਾਂ ਖੜੇ ਸੀ, ਜਿਤਾ ਵੀ ਦਿੱਤਾ ਲੋਕਾਂ ਨੇ 14 ਚ, ਤੇ ਪੁੱਤ ਦੇ ਉੱਥੇ ਪਟਿਆਲੇ ਸਾਰੇ ਪੈਸੇ ਲਾਤੇ, ਅਨੰਦਪੁਰ ਸਾਹਿਬ ਵਾਲੇ ਲੋਕਾਂ ਦੇ ਪੈਸੇ ਉੱਥੇ ਲਾਤੇ। ਇਹਨਾਂ ਦੀ ਲੜਾਈ ਆਪਣੇ ਪੁੱਤਾਂ ਨੂੰ ਰਾਜਨੀਤਿਕ ਸੈੱਟ ਕਰਨ ਦੀ ਆ, ਸਾਡੀ ਲੜਾਈ ਪੰਜਾਬ ਦੇ ਪੁੱਤਾਂ ਨੂੰ ਬਿਹਤਰ ਬਣਾਉਣ ਦੀ ਹੈ।
ਸੋ ਬਿਲਕੁਲ ਖਰੜ ਦੀਆਂ ਤਸਵੀਰਾਂ ਨੇ, ਖਰੜ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕਿ ਅੱਜ ਖਰੜ ਦੇ ਦਫ਼ਤਰ ਦਾ ਜਿਹੜਾ ਕਿ ਉਦਘਾਟਨ ਕੀਤਾ ਜਾ ਰਿਹਾ ਆ। ਜਿਹੜੇ ਕਿ ਅਨੰਦਪੁਰ ਸਾਹਿਬ ਹਲਕੇ ਤੋਂ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਮਲਵਿੰਦਰ ਸਿੰਘ ਕੰਗ, ਜਿਹੜੇ ਕਿ ਪਹੁੰਚ ਚੁੱਕੇ ਨੇ। ਅੱਗੇ ਜਿਹੜੀ ਖਰੜ ਹਲਕੇ ਦੀ ਟੀਮ ਹੈ, ਉਹਦੇ ਵੱਲੋਂ ਜਿਹੜਾ ਕਿ ਕੈਂਡੀਡੇਟ ਸਾਹਿਬ ਦਾ ਸਵਾਗਤ ਕੀਤਾ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗੋਲਡੀ ਜੀ ਖੜੇ ਨੇ, ਮੈਡਮ ਮੋਹਾਲੀ ਦੇ ਜਿਹੜੇ ਪ੍ਰਧਾਨ ਨੇ ਉਹ ਜ਼ਿਲ੍ਹਾ ਯੋਜਨਾ ਬੋਰਡ ਕਮੇਟੀ ਦੇ ਉਹਨੇ, ਤੇ ਤੁਸੀਂ ਦੇਖ ਸਕਦੇ ਹੋ ਅੱਜ ਜਿਹੜਾ ਕਿ ਅੰਦਰ ਪਾਠ ਰੱਖਿਆ ਗਿਆ ਹੈ। ਪਾਠ ਦੀ ਸਮਾਪਤੀ ਤੋਂ ਬਾਅਦ ਦੇਖਾਂਗੇ ਕੁਝ ਸਮੇਂ ਤੱਕ ਜਿਹੜੇ ਅਨਮੋਲ ਗਗਨ ਮਾਨ ਵੀ ਇੱਥੇ ਪਹੁੰਚਣਗੇ। ਜਿਵੇਂ ਕਿ ਵਿਧਾਇਕ ਜਿਹੜੇ ਆਪਣੇ ਕੈਂਡੀਡੇਟ ਨੇ, ਉਹਨਾਂ ਦਾ ਕਹਿਣਾ ਕਿ ਅਨੰਦਪੁਰ ਸਾਹਿਬ ਹਲਕੇ ਤੋਂ ਜਿਵੇਂ ਕਿ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਉਹਨਾਂ ਨੂੰ ਸੀਟ ਦੇ ਕੇ ਨਵਾਜਿਆ ਗਿਆ, ਦੇਖਾਂਗੇ ਵੱਡੀ ਜਿਹੜੀ ਕਿ ਲੀਡ ਦੇ ਨਾਲ ਉੱਥੋਂ ਜਿੱਤ ਹਾਸਲ ਹੁੰਦੀ ਹੈ ਕਿ ਨਹੀਂ, ਇਹ ਆਉਣ ਵਾਲੇ ਸਮੇਂ 'ਚ ਹੀ ਪਤਾ ਲੱਗੂਗਾ। ਕੈਮਰਾਮੈਨ ਸੰਦੀਪ ਦੇ ਨਾਲ ਹਰਜੀਤ ਮਟਾੜੂ, The Summer News, Kharar.